ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸ਼ਾਮ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕੁਐਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੀ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਸਾਢੇ ਤਿੰਨ ਵੱਜ ਗਏ ਤੇ ਆਪਣੇ ਮੀਂਹ ਵੀ ਆ ਹਟਿਆ ਨਾ, ਮੌਸਮ ਹੈ ਜਿਹੜਾ ਸੋਹਣਾ ਹੈਗਾ, ਸੋਹਣੀ ਸੋਹਣੀ ਹਵਾ ਚੱਲਦੀ ਹੈਗੀ। ਅੱਜ ਧੁੱਪ ਦੇ ਵਿੱਚ ਹੀ ਮੀਂਹ ਪੈ ਹਟਿਆ। ਮੈਂ ਮੱਝਾਂ ਬੰਨਣ ਚਲੀ ਗਈ, ਮੱਝਾਂ ਬੰਨ ਕੇ ਹਜੇ ਮੈਂ ਗੋਹਾ ਇਕੱਠਾ ਕਰਨ ਹੀ ਲੱਗੀ। ਮੈਂ ਕਿਹਾ ਚੱਲ ਮੈਂ ਸੰਭਰ ਸੂਰ ਜਾਣਾ, ਸੁੱਕ ਜੇ ਜਾਊਗਾ, ਸੋਹਣਾ ਹੋ ਜਾਂਦਾ ਗਾ ਜਦੋਂ ਨੂੰ ਫਿਰ ਜਾਂਦੇ ਹੈਗੇ। ਤੇ ਮੈਂ ਅੰਦਰ ਜਾ ਕੇ ਜਦੋਂ ਗੋਹਾ ਇਕੱਠਾ ਕਰਨ ਲੱਗੀ, ਉਦੋਂ ਨੂੰ ਕਣੀਆਂ ਆ ਗਈਆਂ ਨਾ, ਧੁੱਪ ਨਾਲ ਇੰਨੀ ਧੁੱਪ, ਜਦੋਂ ਮੈਂ ਝਾਕੀ ਮੈਂ ਕਿਹਾ ਖੜਕਾ ਜਿਹਾ ਕਾਹਦਾ ਹੋਈ ਜਾਂਦਾ ਗਾ, ਕਣੀਆਂ ਪਈ ਜਾਣ। ਇੱਧਰ ਅੱਧੇ ਕੁ ਕੱਪੜੇ ਮੈਂ ਲਾ ਗਈ ਸੀ, ਅੱਧੇ ਕੁ ਕੱਪੜੇ ਮੇਰੇ ਬਾਹਰੇ ਪਏ ਸੀ। ਫਿਰ ਮੈਂ ਵਿੱਚ ਦੀ ਆ ਕੇ ਨਵੀਂ ਨੂੰ ਕਹਿ ਕੇ ਗਈ ਨਾ ਵੀ ਕੱਪੜੇ ਲਾ ਦੇ ਤਾਰ ਤੋਂ। ਤੇ ਹੁਣ ਗਾਂ ਵੀ ਨਵਾ ਕੇ ਆਈ ਹੈਗੀ, ਗਾਂ ਨੂੰ ਪਤਾ ਨਹੀਂ ਇੰਨੀ ਗਰਮੀ ਕਾਹਤੋਂ ਆਉਂਦੀ ਹੈਗੀ। ਬਾਕੀ ਵੈਸੇ ਊਂ ਸੋਹਣੀ ਹਵਾ ਚੱਲਦੀ ਹੈ, ਠੰਡੀ ਹੈਗੀ, ਕਣੀਆਂ ਜੇ ਪੈ ਕੇ ਹੋਰ ਵੀ ਠੰਡਾ ਮੌਸਮ ਹੋ ਗਿਆ ਨਾ। ਤੇ ਹੁਣ ਆਪਾਂ ਕਰ ਦਿਆਂਗੇ ਸ਼ਾਮ ਦੇ ਕੰਮ ਧੰਦੇ। ਤੇ ਉਧਰੋਂ ਮੈਂ ਭੱਜ ਭੱਜ ਕੇ ਨਿਮੇੜ ਕੇ ਆਈ। ਹੁਣ ਮੈਂ ਦੇਖਦੀ ਹਾਂ ਚੁੱਲ੍ਹੇ ਕੋਲੇ ਦੁੱਧ ਬਾਅਦ ਸਾਂਭਣ ਵਾਲਾ ਪਿਆ ਹੈਗਾ। ਤੇ ਚਾਹ ਪਾਣੀ ਆਪਾਂ ਪੀ ਲਿਆ ਸੀ, ਭਾਂਡੇ ਭੁੰਡੇ ਸਾਫ਼ ਕਰ ਲਏ। ਲਓ ਜੀ, ਇੱਧਰ ਹੁਣ ਆਪਣੀ ਸਬਜ਼ੀ ਰੱਖੀ ਪਈ ਹੈਗੀ, ਮਾਸੀ ਨੇ ਰੱਖ ਲਈ ਸੀ ਅੱਜ ਕਾਲੇ ਛੋਲੇ ਨਾ। ਤੇ ਅੱਜ ਆਪਣਾ ਲੰਗਰ ਇੱਧਰ ਹੈਗਾ। ਤੁਹਾਨੂੰ ਕੱਲ ਵੀਡੀਓ ਦੇ ਵਿੱਚ ਨਾ ਭੈਣਾਂ ਕਮੈਂਟਾਂ ਕਰਦੀ ਕਮੈਂਟ ਕਰਦੀਆਂ ਸੀਗੀਆਂ ਵੀ ਇਹ ਅਖੰਡ ਪਾਠ ਸਾਹਿਬ ਕਦੋਂ ਪ੍ਰਕਾਸ਼ ਨੇਗੇ। ਅੱਜ ਮਾਸੀ ਨੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾ ਦਿੱਤੇ ਨਾ, ਚੌਂਟਾ ਸਾਹਿਬ ਕਰਵਾ- ਕਰਵਾਏ ਨੇਗੇ, ਘਰੇ ਨਹੀਂ ਕਰਵਾਏ ਹੈਗੇ। ਤੇ
ਬਾਬਾ ਜੀ ਦੀ ਬਰਸੀ ਤੇ ਹੈ ਨਾ ਉਹ ਫਿਰ।
ਹੈ ਹਾਂ, ਬਾਬਾ ਕਰਮ ਸਿੰਘ ਜੀ ਦੀ ਬਰਸੀ ਹੈਗੀ ਹੁਣ।
ਬਾਬਾ ਜੀ ਦੀ ਬਰਸੀ ਦੀ ਹੈ।
ਤੇ ਹੁਣ ਤੋਂ ਅਖੰਡ ਪਾਠ ਸਹਿਜ ਪਾਠ ਪ੍ਰਕਾਸ਼ ਹੋਣੇ ਸ਼ੁਰੂ ਹੋ ਗਏ ਨਾ, ਕਿਉਂਕਿ ਹਜੇ ਅਗਲੀ ਵੀਹ ਤਰੀਕ ਤੱਕ ਅਖੰਡ ਪਾਠ ਸਾਹਿਬ ਸਹਿਜ ਪਾਠ ਇਹ ਚੱਲਣਗੇ। ਜਿਨ੍ਹਾਂ ਨੇ ਵੀ ਬਰਸੀ ਦੇ ਕਰਾਉਣੇ ਹੁੰਦੇ ਨੇ ਨਾ, ਲੜੀਵਾਰ ਚੱਲੀ ਜਾਂਦੇ ਨੇਗੇ। ਹੁਣ ਕਾਏ ਅਖੰਡ ਪਾਠ ਨੇ।
ਛੋਟੇ ਵੀ ਪੁੱਛਦਾ ਸੀ, ਬਾਬੇ ਨੇ ਅੱਜ ਪੁੱਛਿਆ ਸੀ, ਮੈਂ ਕਿਹਾ ਵੀ ਕੁਲਦੀਪ ਕਹਿੰਦੇ ਕਰਾਉਣਾ, ਕਹਿੰਦਾ ਹੁਣੀ ਕਰਾ ਦੇਣ।
ਹੂੰ
ਮੈਂ ਕਿਹਾ ਫਿਰ ਮੈਂ ਦੱਸਤਾ ਸੀ।
ਪ੍ਰੋਬਲਮ ਹੈ ਹੁਣ। ਹਾਂ,
ਹਾਂ, ਨਾ ਦੱਸਤਾ ਸੀ ਮੈਂ। ਫਿਰ ਬਾਬਾ ਜੀ ਹੋਰ ਗੱਲਾਂ ਕਰਨ ਲੱਗ ਗਏ, ਫਿਰ ਵਿੱਚ ਹੀ ਰਹਿ ਗਏ।
ਚਲ ਚਲ ਕੋਈ ਨਾ। ਸਾਨੂੰ ਆਇਆ ਸੀ ਵੀ ਕਰਵਾਉਣਾ ਸੀਗਾ ਨਾ, ਵੀ ਹੁਣ ਪਾਪਾ ਜੀ ਦੇ ਗੋਡਾ ਪਵਾਉਣਾ ਸੀਗਾ, ਫਿਰ ਹੁੰਦਾ ਨਹੀਂ ਹੈਗਾ ਇੰਨਾ ਨਾ। ਤੇ ਕਿਉਂਕਿ ਇਕੱਲਾ ਜਾਣਾ ਗਾ, ਖੇਤ ਜਾਊਗਾ ਜਾਂ ਪਾਪਾ ਜੀ ਨੂੰ ਸਾਂਭੂ ਜਾਂ ਦੁਕਾਨ ਸਾਂਭੂ ਜਾਂ ਗੁਰਦੁਆਰਾ ਸਾਹਿਬ ਪ੍ਰਸ਼ਾਦਾ ਵੀ ਟਾਈਮ ਨਾਲ ਚਾਹੀਦਾ ਹੈਗਾ ਨਾ।
ਹੋਰ
ਜਾਣਾ ਵੀ ਜੇ ਪਾਠ ਨਹੀਂ ਸੁਣ ਸਕਦੇ, ਪਾਠ ਵੀ ਸੁਣਨਾ ਜ਼ਰੂਰੀ ਹੈਗਾ ਹੁਣ ਨਾ, ਕਿਉਂਕਿ ਗੁਰੂ ਘਰ ਦੂਰ ਜਾ ਰਹੇ, ਉੱਥੇ ਬੈਠ ਵੀ ਨਹੀਂ ਸਕਦੇ ਹੈਗੇ ਇੰਨਾ ਟਾਈਮ ਹੈ ਨਾ, ਔਖਾ ਹੋ ਜਾਂਦਾ ਗਾ।
ਤੜਕਾ ਚੱਕ ਲਾਂ।
ਚੱਕ ਲਿਓ। ਤੇ ਮਾਸੀ ਮੈਨੂੰ ਕਹਿੰਦੀ ਤੜਕਾ ਲਾ ਦੀ, ਮੈਂ ਕਿਹਾ ਚੱਲ ਮੈਂ ਆ ਕੇ ਲਾ ਦੂੰਗੀ, ਕਿਉਂਕਿ ਆਹ ਟਾਈਮ ਮੇਰਾ ਮੱਝਾਂ ਦਾ ਹੁੰਦਾ ਨਾ। ਮੈਨੂੰ ਐ ਸੀਗਾ ਵੀ ਮੈਂ ਗਾਂ ਨਮਾ ਜਾਂ ਬਾਹਲੀ ਤੜਫੀ ਜਾਂਦੀ ਸੀ ਨਾ, ਮੈਥੋਂ ਫੁਹਾਰੇ ਚ ਲਿਓ, ਪਤਾ ਨਹੀਂ ਕੀ ਹੋ ਜਾਂਦਾ, ਕਦੇ ਕਦੇ ਚੱਲਦੀ ਨਹੀਂ ਹੈਗੀ। ਤੇ ਉਧਰੋਂ ਮੈਂ ਕੰਮ ਨਿਬੇੜ ਕੇ ਮੈਂ ਕਿਹਾ ਮੈਂ ਜਾਊਂਗੀ ਗਾਂ ਨਮਾ ਕੇ, ਮੈਂ ਕਿਹਾ ਚੱਲ ਫਿਰ ਮੈਂ ਘੰਟਾ ਫ੍ਰੀ ਹੋ ਜੂ। ਮਾਸੀ ਕਹਿੰਦੀ ਫਿਰ ਮੈਂ ਤੜਕਾ ਲਾ ਲਿਆ, ਕਹਿੰਦੀ ਮੈਂ ਜਾਣਾ ਸੁਨੇਹਾ ਸੀਗਾ ਨਾ, ਕਹਿੰਦੀ ਮੈਂ ਸਾਢੇ ਕੁ ਚਾਰ ਵਜੇ ਗੁਰੂ ਘਰ ਜਾਣਾ ਹੈਗਾ ਪ੍ਰਸ਼ਾਦਾ ਲੈ ਕੇ। ਬਾਕੀ ਮੇਰੇ ਲਈ ਸਬਜ਼ੀ ਬਣਾ ਕੇ ਲੈ ਕੇ ਜਾਣਗੇ, ਪ੍ਰਸ਼ਾਦਾ ਤਾਂ ਉੱਥੇ ਇਹਨਾਂ ਨੇ ਆਟਾ ਲੈ ਗਏ। ਲੰਗਰ ਚੱਲਦਾ ਰਹਿੰਦਾ ਹਰ ਰੋਜ਼ ਨਾ ਗੁਰੂ ਘਰ 'ਚ, ਤੇ ਲੰਗਰ ਤਾਂ ਸੁੱਖ ਨਾਲ ਉੱਥੇ ਸਵੇਰੇ ਹੀ ਸ਼ੁਰੂ ਹੋ ਜਾਂਦੇ ਨੇਗੇ।
ਨਿਤਨੇਮ ਦੇ ਨਾਲ ਹੀ ਹੈ ਨਾ ਪ੍ਰਸ਼ਾਦੇ ਦਾ, ਚੌਲ, ਖੀਰ, ਜੋ ਵੀ ਚਲੋ ਸ਼ਰਧਾ ਹੁੰਦੀ ਹੈਗੀ, ਜਿਵੇਂ ਅਖੰਡ ਪਾਠ ਸਾਹਿਬ ਸਹਿਜ ਪਾਠ ਕਰਵਾਉਂਦੇ ਨੇ, ਉਹਨਾਂ ਦੀ ਸਰਧਾ ਨਾ, ਜੇ ਉਹਨਾਂ ਬੰਨੀਓ ਵੀ ਨਹੀਂ ਹੋਊਗਾ ਤਾਂ ਗੁਰੂ ਘਰ ਬੰਨੀ ਤਾਂ ਹਰ ਰੋਜ਼ ਹੁੰਦਾ ਹੀ ਹੁੰਦਾ ਹੈਗਾ ਲੰਗਰ ਉੱਥੇ ਨਾ, ਕਿਉਂਕਿ ਹੁਣ ਬਹੁਤ ਜ਼ਿਆਦਾ ਸੰਗਤ ਹੋਣ ਲੱਗ ਗਈ ਉੱਥੇ ਇਕੱਠੀ ਹੈ ਨਾ, ਸੇਵਾਦਾਰ ਬਹੁਤ ਜ਼ਿਆਦਾ ਆ ਜਾਂਦੇ ਨੇ ਕਿ ਚਾਰ ਪਿੰਡਾਂ ਦਾ ਸਾਂਝਾ ਨਾ, ਹੁਣ ਬਹੁਤ ਜ਼ਿਆਦਾ ਇਕੱਠ ਹੋਣ ਲੱਗ ਗਿਆ। ਸੁੱਖ ਨਾਲ ਹੁਣ ਤਾਂ ਭਾਈ ਚੱਲਣਗੇ ਕੰਮ ਨਾ, ਫਿਰ ਦੀਵਾਨ ਆਉਣਗੇ ਆਪਣੇ ਵੀਹ ਤਰੀਕ ਤੱਕ ਆਉਣਗੇ ਸ਼ਾਇਦ, ਹਜੇ ਮੈਨੂੰ ਪੱਕਾ ਤਾਂ ਨਹੀਂ ਪਤਾ ਹੈਗਾ, ਮਾਸੀ ਨੂੰ ਵੀ ਨਹੀਂ ਪਤਾ ਹੈਗਾ, ਮੈਨੂੰ ਲੱਗਦਾ ਇਹਨਾਂ ਦੀ ਵੀ ਇੰਨੀ ਗੱਲ ਨਹੀਂ ਹੋਈ ਹੈਗੀ। ਤੇ ਹੁਣ ਤੜਕਾ ਲਾ।
ਰੱਬ ਨੇ ਰੱਬ ਨੇ ਹਨੇਰੀ ਵੀ ਲਿਆਂਦੀ, ਮੀਂਹ ਵੀ ਲਿਆਂਦਾ।
ਬਹੁਤ ਸੋਹਣੀ ਮੀਂਹ ਅੱਜ ਦੇਖਿਓ ਕਿਵੇਂ ਆਇਆ ਨਾ। ਮੈਂ ਤਾਂ ਬਾਹਰਲੇ ਘਰੇ ਮੇਰੇ ਸਾਰੇ ਕੱਪੜੇ ਬਾਹਰ ਤਾਰ ਤੇ ਭਿੱਜ ਗਏ। ਮੈਂ ਨਵੀ ਨੂੰ ਵਿੱਚ ਦੀ ਆ ਕੇ ਕਹਿ ਕੇ ਗਈ, ਮੈਂ ਕਿਹਾ ਨਵੀ ਉਹ ਕਰਦੇ ਮੇਰੇ ਕੱਪੜੇ ਲਾ ਦੇ ਤਾਰ ਤੋਂ। ਤੇ ਲਓ ਜੀ ਹੁਣ ਲੱਕੜਾਂ ਚੱਕ ਲਿਆਂਦੀਆਂ। ਇਹਦੇ ਵਿੱਚ ਆਲੂ ਨਹੀਂ ਪਾਉਣੇ ਸੀਗੇ
ਹੋਰ ਮੈਂ ਆਲੂ ਕੀ ਕਰਨੇ ਆ, ਮੈਂ ਕਿਹਾ ਕੀ ਪਾਉਣਾ?
ਹੈਂ? ਦੇਖ ਲਾ ਹੁਣ ਤਾਂ ਫਿਰ ਕੀ ਜੇ ਪਾਉਣੇ ਪਾ ਦਿੰਨੇ ਆਗੇ,
ਆਵਾਜ਼ ਦੇਣੀ ਆ, ਆਵਾਜ਼ ਕੇ ਵਿੱਚ ਪਾ ਦੇ।
ਜਿਵੇਂ ਮਰਜ਼ੀ, ਜਿਹੇ ਤੜਕਾ ਲੱਗਿਆ ਗਾ ਇਹਦੇ ਵਿੱਚ ਭੁੰਨ ਲੈਂਦੇ ਆਗੇ।
ਐਂ ਨੀ ਲੋਟ ਆਉਂਦਾ।
ਲਓ ਆ ਜਾਣਗੇ, ਊਂ ਵੀ ਆਪਾਂ ਤੜਕਾ ਲਾ ਕੇ ਵਿੱਚ ਪਾਉਣੇ ਹੁੰਨੇ ਆਗੇ।
ਐ ਨੀ ਕਹਿੰਦੀ ਪੁੱਤ, ਇਹ ਰਿੱਝ ਗਿਆ ਸਾਰਾ ਕੁਛ।
ਚਲੋ ਬਾਲ ਲੈਂਦੇ ਆਗੇ।
ਇਹ ਫਿਰ ਇਹਦੇ ਵਿੱਚ ਪਾ
ਅਸੀਂ ਕਹਿੰਦੇ ਆਲੂ ਕਾਲੇ ਛੋਲੇ ਮੈਨੂੰ ਤਾਂ ਆਲੂਆਂ ਤੋਂ ਬਿਨਾਂ ਵਧੀਆ ਜਿਹੇ ਘੱਟ ਲੱਗਦੇ ਨੇ, ਉਹ ਤਾਂ ਵੈਸੇ ਗੰਢੇ ਪਾਏ ਹੋਣਗੇ ਨਾ।
ਗੰਢੇ, ਪਿਆਜ਼, ਸਾਰਾ ਕੁਛ, ਲਸਣ, ਅਦਰਕ।
ਹਾਂ ਕਾਫੀ ਸਮਾਨ ਸੀਗਾ।
ਲਾਇਆ।
ਚਲੋ ਚੱਲ ਫਿਰ ਰਹਿਣ ਹੀ ਦੇ, ਸਵੇਰੇ ਫੇਰ ਇਹਨਾਂ ਨੇ ਦਾ ਸਬਜ਼ੀ ਦਾਲ ਵਗੈਰਾ ਤਿਆਰ ਕਰਨੀ ਹੈਗੀ ਨਾ, ਇੱਕ ਟਾਈਮ ਦੀ ਬਣਾਉਣੀ ਸੀਗੀ।
ਤੇ ਮਹਾ ਐ। ਹਾਂ, ਹੁਣ ਹੁਣ ਜੋਗਾ ਹੀ ਆ ਇਹ ਤਾਂ।
ਤੇ ਚਲੋ ਕੋਈ ਗੱਲ ਨਹੀਂ, ਵਧੀਆ ਹੈਗੀ ਫਿਰ। ਹਾਂ
ਫਿਰ ਮੈਂ ਕਿਹਾ ਤੜਾ ਬਣ
ਫਿਰ ਸਵੇਰੇ ਸ਼ਾਮ ਦੋਨੇ ਟਾਈਮ ਪ੍ਰਸ਼ਾਦਾ ਲੈ ਕੇ ਜਾਇਆ ਕਰੇਂਗੀ?
ਹੋਰ ਸੁਬਾਹ ਤਾਂ ਉੱਥੇ ਹੀ ਮੈਂ ਸਮਝ ਲੈ ਬਣ ਜੂਗਾ।
ਹਾਂ ਉੱਥੇ ਹੀ ਬਣ ਜਾਂਦਾ। ਦਾਲ ਦੇ ਆਈ ਸੀਗੀ?
ਤੜਕੇ ਲੈ ਜਾ।
ਕਿਉਂ ਉੱਥੇ ਕਿਵੇਂ ਬਣ ਜੂ?
ਉੱਥੇ ਬਣਦਾ ਪ੍ਰਸ਼ਾਦਾ ਹਰ ਰੋਜ਼।
ਇਹ ਤਾਂ ਸੁਬਾਹ ਰੋਜ਼ ਬਣਦਾ ਵੀ ਉੱਥੇ ਤਾਂ ਬੀਬੀਆਂ ਵਾਧੂ ਆਉਂਦੀਆਂ ਨੇ
ਫਿਰ ਵੀ ਰਾਸ਼ਨ ਦੇ ਦੋਗੇ?
ਹਾਂ ਹਾਂ ਆਟਾ ਕੱਲ ਪਿਹਾ ਤਾਂ ਲਿਆ ਗੱਟਾ ਆਟੇ ਦਾ, ਬਾਕੀ ਦਾਲਾਂ ਹੋ ਗਈਆਂ ਨਾ।
ਤੜਕੇ ਪੰਜ ਵਜੇ। ਦਾ ਸਾਰਾ ਕੁਛ ਉੱਥੇ ਭੇਜਦਾ, ਲੂਣ, ਮਿਰਚ, ਬਸਾਰ।
ਹਾਂ ਜਿਹੜੀ ਸਬਜ਼ੀ ਭੋਗ ਤੇ ਉਹ ਕਰਨੀ ਉਹ ਭਾਈ ਤੋਂ ਮੰਗਵਾ ਲਈ, ਉਹ ਚੱਲ ਉੱਥੇ ਵਗ ਜੂਗੀ। ਤੇ ਘਿਓ
ਅਹ ਸਬਜ਼ੀ ਦਾ ਰਾਜ ਆਹ ਹੋਣਗੇ ਚਿੱਟੇ ਛੋਲੇ ਤੇ ਪਨੀਰ।
ਸਮਾਨ ਜਿਹੜਾ ਹੋਰ ਹੋਊਗਾ, ਪਿਆਜ਼, ਟਮਾਟਰ, ਮਿਰਚਾਂ, ਜੋ ਵੀ ਸਮਾਨ ਹੈਗਾ ਹਲਵਾਈ ਦੇ ਲਿਖਿਆ ਹੋਇਆ ਨਾ।
ਅਹ ਹੋਰ ਦੂਜੇ, ਹਾਂ, ਜਾਂ ਪਿਆਜ਼ ਪੂਜ ਮੰਗਾ ਲਿਓ। ਹਾਂ, ਉਹ ਅੱਜ ਮੰਗਾ ਲਿਆ।
ਤੇ ਹੂੰ
ਉਹਨੂੰ ਕਾਲੂ ਨੂੰ ਕਿਹਾ ਹੀ।
ਬਾਕੀ ਇਹ ਮਾਸੀ ਅਖੰਡ ਪਾਠ ਦਾ ਐਂ ਤਾਂ ਨਹੀਂ ਹੁੰਦਾ ਹੈਗਾ, ਇਹ ਤਾਂ ਆਪਣੀ ਸ਼ਰਧਾ ਹੈਗੀ, ਚਾਹੇ ਨਿਤਨੇਮ ਨਾਲ ਭੋਗ ਪਾ ਦੇ, ਗੁਰੂ ਘਰ ਚ ਲੰਗਰ ਤਿਆਰ ਹੁੰਦਾ ਹੀ ਹੁੰਦਾ ਗਾ।
ਹਾਂ, ਉਹ ਹੁਣ ਐਂ ਕਿਹਾ, ਉਹ ਜਦ ਮੈਂ ਭਾਈ ਨੂੰ ਆਖਿਆ ਭੋਗ ਮਾੜਾ ਜਿਹਾ ਲੇਟ, ਕਹਿੰਦਾ ਮਾਤਾ ਸੰਗਤ ਮੁੜ ਕੇ ਆਉਂਦੀ ਨੀ, ਕਿ ਭਾਈ ਦੂਰ ਆ।
ਹਾਂ ਦੂਰ ਹੈ ਨਾ ਗੁਰਦੁਆਰਾ ਸਾਹਿਬ, ਫਿਰ ਉੱਥੇ ਛੇਤੀ ਛੇਤੀ ਆਉਂਦੇ ਨਹੀਂ ਹੈਗੇ ਨਾ, ਸਵੇਰੇ ਨਿਤਨੇਮ ਨਾਲ ਤਾਂ ਜੁੜੇ ਹੁੰਦੀ ਹੈ ਸੰਗਤ।
ਹਾਂ, ਬਹੁਤ ਸੰਗਤ। ਮੈਂ ਕਿਹਾ ਫਿਰ ਲੰਗਰ ਸ਼ੁਰੂ ਤੜਕੇ, ਕਹਿੰਦਾ ਹਾਂ ਮਾਤਾ ਜੀ ਬਹੁਤ ਵਧੀਆ।
ਹੂੰ
ਹਮ, ਫਿਰ ਇਹਨੂੰ ਕਾਲੂ ਨੂੰ ਕਹਿ ਤਾ, ਮੈਂ ਕਿਹਾ ਤੜਕੇ ਨੇਰੀ ਵੀ ਸਾਰਾ ਉੱਥੇ ਤਿਆਰ ਕਰ ਹਾਂ, ਉਹਦੀ ਪੈ ਜੂ ਪੁੱਤ।
ਫਿਰ ਤੁਸੀਂ ਭੋਗ ਹੀ ਉਦੋਂ ਪਾ ਦਿਓ। ਹਾਂ ਨਿਤਨੇਮ ਦੇ ਨਾਲ ਹੀ।
ਹੂੰ, ਬਸ ਥੋੜਾ ਜਿਹਾ ਦਸ ਮਿੰਟ ਲੇਟ।
ਹਾਂ ਹਾਂ,
ਲੰਗਰ ਜੇ ਸਾਰਾ ਦਿਨ ਵਰਤੀ ਜਾਵੇ ਫਿਰ ਬਾਅਦ ਚੋਂ ਜਦੋਂ ਬਣੀ ਗਿਆ।
ਨਾ ਨਾ, ਵਰਤੂ ਦਾ ਉੱਥੇ ਤਾਂ ਸਾਰਾ ਦਿਨ
ਆਈ ਕਹਿਣੀ ਆ ਹਾਂ।
ਉਹ ਤਾਂ ਫਿਰ ਜਿਹੜੀ ਚੀਜ਼ ਬਚ ਗਈ ਤਾਂ ਹੁਣ ਵਰਤੂਗੀ, ਕਿ
ਨਾ ਪੁੱਤ,
ਹਾਂ, ਉਹੀ ਤਾਂ ਕਹਿਣੀ ਆ।
ਉੱਥੇ ਸੰਗਤ ਆਈ ਜਾਈ ਜਾਂਦੀ ਰਹਿੰਦੀ ਹੈ।
ਭਾਵੇਂ ਕਿਸੇ ਦਾ ਲੰਗਰ ਹੈ ਨਾ ਹੈ, ਕੋਈ ਵਗ ਜੇ ਉੱਥੇ ਪ੍ਰਸਾਦੇ ਨੂੰ ਨਹੀਂ ਖਾਲੀ ਆਉਂਦਾ।
ਹਾਂ।
ਕਿਉਂ?
ਹਾਂ।
ਡਾਲੀ ਆ ਜਾਂਦੀ ਹੈ ਰਾਹ 'ਚ, ਤੜਕੇ ਬੀਬੀਆਂ ਪਕਾਏ ਆਉਂਦੀਆਂ ਨੇ, ਸਬਜ਼ੀ ਦਾਲ ਬਣਦਾ ਉੱਥੇ, ਨਾਲ ਨੂੰ ਕੋਈ ਖੀਰ ਬਣਾ ਦੇਣ, ਚੌਲ ਬਣਾ ਦੇਣ, ਉਹ ਵੀ ਬਣਦਾ।
ਹਮ,
ਆਪਾਂ ਜਲੇਬੀ।
ਨਾ ਆਪਾਂ ਜਲੇਬੀਆਂ, ਹਾਂ ਬਾਬਾ ਜੀ ਕਹਿੰਦਾ ਹਾਂ ਭਾਈ ਜਲੇਬੀਆਂ ਪਕਾ ਲਈ।
ਚਲੋ ਵਧੀਆ।
ਨਾਲੇ ਤਾਂ ਹੁਣ ਆਇਆ ਉਹ ਹਲਵਾਈ ਦੇ ਚੱਲ ਕੱਲੇ ਨਾਲ ਸਰ ਜਾਂਦਾ।
ਹੂੰ। ਹੁਣ ਸ਼ਾਮ ਨੂੰ ਮਾਸੀ ਕਹਿੰਦੀ ਸਬਜ਼ੀ ਇਹ ਲੈ ਜਾਂਗੇ, ਪ੍ਰਸ਼ਾਦੇ ਉੱਥੇ ਬਣਾ ਆਵਾਂਗੇ। ਮੈਨੂੰ ਸਾਢੇ ਕੁ ਚਾਰ ਪੌਣੇ ਪੰਜ ਜਾਣ ਦੀ ਸਲਾਹ ਹੈਗੀ ਉਹਨਾਂ ਦੀ।
ਹਾਂ ਬਸ ਸਾਢੇ ਚਾਰ ਜਾਵਾਂਗੇ।
ਹਾਂ, ਤੇ ਉੱਥੇ ਜਾ ਕੇ ਵੀ ਪ੍ਰਸ਼ਾਦੇ ਬਣਾਇਆ ਆਉਣਗੇ ਹਨਾ, ਦੋ ਚਾਰ ਬੀਬੀਆਂ ਹੋਰ ਹੋ ਜਾਣਗੀਆਂ। ਅਸੀਂ ਤਾਂ ਭਾਈ ਘਰ ਦੇ ਘਰ ਜੋਗੇ ਹਾਂ। ਅਸੀਂ ਜਾ ਹੀ ਨਹੀਂ ਸਕਦੇ ਹੈਗੇ, ਕਿਉਂਕਿ ਉਹੀ ਟਾਈਮ ਫੇਰ ਉਹੀ ਗੱਲ ਆ ਜਾਂਦੀ ਹੈਗੀ, ਮੱਝਾਂ ਦਾ ਆ ਜਾਂਦਾ ਗਾ, ਨਾਲੇ ਧਾਰਾਂ ਦਾ ਹੈਗਾ ਨਾ, ਕੀ ਕਰੀਏ, ਕੁਛ ਵੀ ਨਹੀਂ ਛੱਡ ਕੇ ਜਾ ਸਕਦੇ ਹੈਗੇ। ਰਿੱਝ ਜੂ।
ਛੋਟੀ ਇੱਕ ਵੱਡਾ ਸਾਰਾ ਖੁੱਲਾ ਚਾਹੀਦਾ।
ਫਿਰ ਐਂ ਕਰਦੇ ਆ, ਇਹਦੇ ਵਿੱਚ ਕੱਢ ਕੇ ਉਧਰ ਸਾਡੇ ਗੈਸ ਤੇ ਰੱਖ ਲੈਂਦੇ ਆ, ਉੱਥੇ ਰਿੱਝੀ ਜਾਊ ਕਿ ਨਹੀਂ?
ਹੂੰ। ਹਾਂ ਹਾਂ ਹੀ ਲੋਟ ਆਊਗਾ ਹਨਾ।
ਫਿਰ ਇੱਕ ਕਰ ਲਾਂਗੇ ਬਸ, ਲੂਣ ਮਿਰਚ ਦਾ ਨਹੀਂ ਫਰਕ ਪਊਗਾ, ਮਿਕਸ ਹੋ ਜੂ।
ਹੂੰ ਹੂੰ।
ਕਿ ਲੇਟ ਰੱਖੀ ਆ ਇਹ?
ਨਾ ਇੱਥੇ ਧਰਨਾ, ਇੱਥੇ ਧਰਨਾ।
ਨੋ ਨੋ, ਉਧਰ ਨਾਲੇ ਫਿਰ ਮੈਂ ਉਧਰ ਦੁੱਧ ਵਾਸਤੇ ਸਾਹਮਣੇ
ਉਹ ਫਿਰੀ ਹੈ ਤੇਰਾ ਗੈਸ।
ਹੈਂ?
ਉਹ ਫ੍ਰੀ ਹੈ ਗੈਸ।
ਐਂ ਕਰ ਰਾਜ, ਉੱਥੇ ਮੇਰਾ ਜੱਗ ਪਾਣੀ ਦਾ ਭਰਿਆ ਪਿਆ, ਉਹ ਪਹਿਲਾਂ ਇਹਦੇ ਵਿੱਚ ਥੋੜਾ ਜਿਹਾ ਪਾ ਕੇ ਫਿਰ ਇੱਕ ਜਾਂ ਮਿਕਸ ਹੋ ਕੇ ਕਿ ਨਹੀਂ?
ਨਹੀਂ, ਪਾਣੀ ਇਹ ਚ ਕਿੱਥੇ ਪਊਗਾ?
ਥੋੜਾ ਜਿਹਾ ਪਾਈ ਜੂ।
ਕੋਈ ਨਾ।
ਮੈਂ ਤੈਨੂੰ ਪਹਿਲੀ ਦੇਤੀ ਸੀ ਪੁੱਛ।
ਨਹੀਂ, ਸੋਨੂੰ ਕਾ ਹੈ ਮਾਸੀ, ਰਿੱਝ ਤਾਂ ਜਾਊ, ਰਿੱਝਣ ਦੀ ਨਹੀਂ ਕੋਈ ਗੱਲ ਹੈਗੀ।
ਨਹੀਂ, ਉਹ ਗੱਲ ਨਹੀਂ ਮੈਂ ਕਰਦੀ, ਤਰੀ ਨਹੀਂ ਬਣਨੀ ਪੁੱਤ। ਇਹ ਤਰੀ ਬਾਹਲੀ ਨਾ ਕੱਢ, ਸਮਾਂ ਥੱਲੇ ਦਾਣੇ ਜੇ ਕੱਢ। ਮੈਂ ਤਾਈਆਂ ਤੈਨੂੰ ਕਹਿੰਦੀ ਆ ਆਏਂ, ਉਹ ਹੁਣ ਇਹਦੇ ਚ ਪਾਣੀ ਪਾ ਲਿਆ, ਫਿਰ ਉਹ ਫਰਕ ਨਹੀਂ ਪਊ ਵਾਲਾ।
ਦੋਨਾਂ ਚ ਹੀ ਪਾ ਲਓ।
ਕਿੰਨੇ ਵਜੇ ਜਾਣਾ ਦਾਦੀ ਤੁਸੀਂ?
ਸਾਢੇ ਚਾਰ। ਇਹ ਮੌਜ ਨਾਲ ਉਹਨੇ ਟਾਈਮ ਚ ਹੀ ਬਣੂਗੀ ਪੁੱਤ, ਸਕਾਹਾ ਨਹੀਂ ਦੇਖਣਾ।
ਸਾਢੇ ਚਾਰ ਤਾਂ ਵੱਜ ਗਏ।
ਇਹ ਤਾਂ ਟਾਈਮ ਬਹੁਤ ਲੱਗਦਾ, ਸਾਢੇ ਤਿੰਨ ਹੋਏ ਨੇ, ਪੌਣੇ ਚਾਰ ਹੋਏ ਹੋਣੇ।
ਨਾ, ਪੌਣੇ ਹੋ ਗਏ। ਹੂੰ।
ਫੇਰ ਕੋਈ ਨੀ। ਅੱਜ ਲੈ ਦਿਮਾਗ ਚ ਤਾਂ ਨਬੂ ਮੇਰੇ ਐ ਨਹੀਂ ਰਿਹਾ ਵੀ ਦੋਜੀ ਤੋਂ ਮੈਂ ਦੁੱਧ ਰਖਾ ਲਾਂ ਜਾਂ ਸੋਥੋਂ ਹੀ ਰਖਾ ਲਾਂ, ਜੇ ਗੁਰੂ ਘਰ ਲੈ ਕੇ ਜਾਣਾ ਪਊ।
ਮੈਂ ਤੈਨੂੰ ਰਾਤ ਯਾਦ ਤਾਂ ਕਰਾਇਆ ਸੀ, ਤੂੰ ਕਰੀ।
ਬਸ ਦਿਮਾਗ 'ਚ ਨਹੀਂ ਰਿਹਾ ਰਾਜ ਮੇਰੇ।
ਫੇਰ ਕੀ ਕੀਤਾ?
ਹੁਣ ਦੁੱਧ ਰੱਖਣਾ ਸੱਚ, ਮੈਂ ਹੁਣ ਫੇਰ ਭੁੱਲ ਗਈ ਸੀਗੀ ਪੁੱਛਦੀ ਪੁੱਛਦੀ।
ਹੁਣ ਲੈ ਕੇ ਜਾਊਂ। ਆ ਐ ਕਰ, ਹੁਣ ਫਿਰ ਦੋਜੀ ਲੇਟ ਆਊਗਾ,
ਹਾਂ,
ਤੂੰ ਹੀ ਰੱਖ ਦੀ ਮੈਨੂੰ।
ਇਹਦਾ ਢੱਕਣ ਮਾਸੀ
ਅੰਦਰੋਂ ਲਿਆਉਣੀ ਆ ਰਾਜ। ਨਹੀਂ, ਉੱਥੇ ਉੱਠ ਕੇ ਕੋਲ।
ਭਰਦਾ ਇਹਨੂੰ।
ਹਾਂ ਬਸ ਭਰ ਲਾ, ਹੋਰ ਕੀ ਹਨਾ।
ਹੂੰ।
ਬਹੁਤ ਹੈ।
ਲੈ ਤੂੰ ਇੱਧਰ ਨੂੰ ਹੋ ਪੁੱਤ, ਮੈਨੂੰ ਐ ਡਰ ਹੈ ਤੇਰੀ ਢੂਹੀ ਚ ਨਾ ਵੱਜੇ।
ਮੈਂ ਇੱਧਰ ਹੀ ਆ। ਨਹੀਂ ਵੱਜਦਾ।
ਆ ਦੇਖ ਨਾ ਵੀ ਮੈਂ ਆਹ ਪਾ ਦੇ ਵਿੱਚ।
ਹਾਂ
ਹੂੰ, ਪਾ ਦੋ ਪਾ ਦੋ।
ਪਾ ਦੇ ਕਿ ਉੱਥੇ ਜਾ ਕੇ
ਨਾ ਪਾ ਦੇ।
ਲੈ ਰਾਜ, ਤੂੰ ਹੀ ਪਾ ਦੇ।
ਲੋ ਜੀ, ਜਿੰਨੀ ਕੁ ਸੇਵਾ ਜੋਗੇ ਆਪਾਂ ਘਰੇ ਕਰਾਤੀ, ਕਿਉਂਕਿ ਹੁਣ ਆਪਾਂ ਗੁਰੂ ਘਰ ਜਾ ਨਹੀਂ ਸਕਦੇ ਨਾ, ਇੰਨਾ ਟਾਈਮ ਹੈ ਨਹੀਂਗਾ। ਪਰਮਾਤਮਾ ਇੰਨੀ ਕੀ ਲੇਖੇ ਚਲਾਵੇ।
ਪਾ ਦੇ ਬਾਬਾ ਹੈ।
ਇਹ ਹੋ ਗਿਆ ਕਾਸਟਰਡ, ਇੱਕ ਪਾਸੇ ਹੋ ਗਈ ਸਬਜ਼ੀ।
ਪਾ ਤੀ ਬਾਬਾ ਚਾਹੀਦੀ ਜਿਵੇਂ ਮਰਜ਼ੀ ਕਰੀ ਜਾ।
ਹੂੰ ਹੂੰ ਹੋਰ ਆ ਪਤੀਲਾ ਮਾਂਜਿਆ ਜਾਊਗਾ।
ਖੜ ਜਾ, ਤੈਨੂੰ ਮੈਂ ਕੱਪੜਾ ਲਿਆ ਕੇ ਦੇ।
ਪਹਿਲਾਂ ਨਾ ਅੱਗ 'ਚ ਸਿੜਤਾ।
ਉਹ ਵਾਧੂ ਘਾਟੂ ਜਿਹਾ ਸੀ, ਮੈਂ ਤਾਂ ਉਹ ਲਈ ਸੀ, ਮਰਜ਼ੀ ਪਾ ਦੇ, ਨਹੀਂ ਪਤਾ।
ਹੂੰ ਆਪਣਾ ਇੱਧਰਲਾ ਇਹ ਬਾਬਾ ਗੁਰਦੁਆਰੇ ਤੇ ਆਪਾਂ ਹੀ ਆ ਤਿੰਨੇ ਚਾਰੇ। ਪਾਪਾ ਜੀ ਅੱਜ ਸਾਡੇ ਗਏ ਹੋਏ ਨੇਗੇ ਧਰਨੇ ਤੇ ਜਲੰਧਰ, ਦੇਖੋ ਕਦੋਂ ਕਾਉਂਦੇ ਨੇਗੇ ਨਾ।
ਹੂੰ, ਉਹਦਾ ਨੇਰੇ ਹੋਈ ਆਉਣਗੇ।
ਆ ਜਾਣ, ਬਹੁਤ ਵਧੀਆ ਗੱਲ ਹੈ।
ਆਹ ਢੱਕ ਲੈ ਰਾਜ, ਸਬਜ਼ੀ ਢੱਕ।
ਧਰਨੇ ਤੇ ਵੀ ਡਰ ਲੱਗਦਾਗਾ।
ਬਸ ਆ ਧੋ ਦੇ।
ਬਸ ਆ ਧੋ ਦਿਆ, ਚੱਲ ਮੈਂ ਮਾਂਜ ਦੂੰਗੀ। ਆ ਲੈ ਜਾ। ਪਹਿਲਾਂ ਪੀ ਕੇ ਅੱਜ ਸਿਰਿਆ ਕਾ
ਭੁੱਲ ਗਈ ਉਹ ਤਾਂ ਫਿਰ ਪਹਿਲਾਂ ਵੀ ਲੇਟ।
ਹੋਰ ਪਹਿਲੀ ਪੀ ਕੇ ਪਹਿਲੀ ਗੱਲ ਕੰਮ।
ਤਾਂ ਇਹਨੂੰ ਐ ਜੀ ਮੇਰੇ ਦੁੱਧ ਦਾ ਇਹਨੇ ਪਾਈ।
ਦੇਖੀ ਕਿਵੇਂ ਕਰਦੀ ਐ।
ਆ ਦੇਖ ਕੁਰਸੀਆਂ ਮਾਰੀ ਜਾਂਦੀ ਹੈਗੀ। ਹੁਣ ਆਹ ਬਾਲਟੀ ਵਾਲਾ ਪਾ ਕੇ ਧਰ ਦੇਣੀ ਆ, ਹੋਰ ਕੀ ਕਰੂੰਗੀ।
ਥੋੜਾ ਜਿਹਾ ਪਾ ਦੂੰ।
ਬਾਲਟੀ 'ਚ ਵੀ ਨਹੀਂ ਕੁਛ ਹੈਗਾ। ਇਹਦੀ ਲਾਲਸਾ ਜੀ ਮਿਟਾਉਣੀ ਆ ਬਈ।
ਆ ਜਾ, ਉਹ ਰੰਮੀ ਜਾਂਦੀ ਆ।
ਬਾਲਟੀ ਧੋ ਕੇ ਪਾਉਣੀ ਹੁੰਦੀ ਆ ਫਿਰ। ਹਾਂ
ਪਾ ਤਾਂ।
ਪਹਿਲਾਂ ਧਰ ਕੇ ਪੰਗਾ ਕਰ ਲਿਆ ਤੇ ਤਾਂ
ਗਲਤੀ ਹੋ ਗਈ ਅੱਜ, ਗਲਤੀ ਹੋ ਗਈ ਸਾਡੇ ਤੋਂ, ਤੈਨੂੰ ਪਹਿਲਾਂ ਹੀ ਪਤਾ। ਚੱਲ ਜਵਾਕਾਂ ਵਾਲਾ ਕੰਮ ਹੈ ਵੀ। ਚਲੋ ਜੀ, ਆਪਾਂ ਧਾਰਾਂ ਦਾ ਕੰਮ ਨਿਬੇੜ ਲਿਆ। ਹੁਣ ਕੱਖ ਕੰਡਾ ਤੁਸੀਂ ਪਾ ਕੇ ਆਪਦੇ
ਓਕੇ ਕੰਮ ਮੇਰਾ ਤਾਂ ਆ ਗਾਈ ਰਹਿ ਗਈ ਰੋਹਨ ਵਾਲੀ ਬੰਨਾ।
ਆਪਦਾ ਆਪਦਾ ਕੰਮ ਕਰਤਾ। ਮੇਰੇ ਕੱਖ ਇੱਧਰ ਉੱਧਰ ਕਰਨ ਵਾਲੇ ਪਏ ਨੇ, ਉਹਨਾਂ ਨੂੰ ਹੱਥ ਨਹੀਂ ਲਾਇਆ ਹੈਗਾ।
ਮੇਰੇ ਕੰਮ ਹੀ ਬੋਲੇ ਨੇ।
ਚੱਲ ਕੋਈ ਗੱਲ ਨਹੀਂ ਬਈ, ਆਪਣੇ ਤਾਂ ਇੱਦਾਂ ਹੀ ਚੱਲੀ ਜਾਣਗੇ।
ਆ ਜਾਓ।
ਕਿਵੇਂ ਕਰਦੀ ਹੈ?
ਹਾਂ, ਕੀ ਹੋ ਗਿਆ? ਧੋਖਾ ਹੋ ਗਿਆ ਅੱਜ ਨਾ। ਆ ਦੇਖਿਓ, ਹੱਥ ਲਾ ਕੇ ਗਰਮ ਪਏ ਨੇ, ਨਾਲ ਮੇਰੀ ਤੂੜੀ ਰਲਾਈ ਹੋਈ ਸੀਗੀ, ਫੇਰ ਵੀ ਗਰਮ ਪਏ ਨੇ।
ਤੂੜੀ ਦੀ ਗੱਲ ਹੁੰਦੇ ਨੇ,
ਹਾਂ, ਬਿਨਾਂ ਤੂੜੀ ਤੋਂ ਨਹੀਂ ਹੁੰਦੇ।
ਬਿਨਾਂ ਤੂੜੀ ਤੋਂ ਨਹੀਂ ਹੁੰਦੇ ਹੁੰਦੇ।
ਫਿਰ ਕੱਲ ਕਿਹੜਾ ਰਲਾਏ ਸੀ ਆਪਾਂ?
ਕੱਲ ਤੂੜੀ ਉੱਤੇ ਬਚਦੀ ਹੈ ਬਸ।
ਢੋਈ ਰੋਟੀ ਆਪਾਂ ਖਾ ਲਈ, ਕੰਮ ਧੰਦੇ ਹਜੇ ਅੱਧ ਵਿਚਾਲੇ ਜਿਹੇ ਰਹਿੰਦੇ ਨੇ ਵੀ ਤੇ ਡੈਡੀ ਰਹਿੰਦੇ ਨੇ ਰੋਟੀ ਖਾਣ ਬੰਨੀਓ ਨਾ। ਤੇ ਹੁਣ ਆਪਾਂ ਕਰ ਦਿਆਂਗੇ ਸਵੇਰ ਦੀ ਸਬਜ਼ੀ ਦੀ ਤਿਆਰੀ।
ਉਹ ਦੇਖੀ ਸ਼ਿਕਾਰ ਕਰਦਾ ਕਿਵੇਂ ਜਾਂਦਾ ਹੌਲੀ ਹੌਲੀ।
ਹੌਲੀ ਹੌਲੀ ਜਾਂਦਾ ਦੇਖਦਾ,
ਜੋਗੀ ਜਾ।
ਪਤਾ ਲੱਗ ਗਿਆ ਵੀ ਮੈਨੂੰ ਮੇਰੀਆਂ ਗੱਲਾਂ ਕਰਦੀਆਂ ਨੇਗੀਆਂ, ਉੱਥੇ ਹੀ ਖੜ ਗਏ।
ਹਾਂ, ਉਹ ਦੁੱਧ ਕਣੀ ਜਾਂਦਾ ਦੇਖੀ ਹੌਲੀ ਹੌਲੀ ਕਿਵੇਂ। ਪੀਲਾ ਪੀਲਾ।
ਹਜੇ ਦੁੱਧ ਪਾਇਆ ਹੀ ਨਹੀਂ ਇਹਨਾਂ ਨੂੰ।
ਦੁੱਧ ਤਾਂ ਪਾਈ ਨਹੀਂ ਅੱਜ, ਕਿਵੇਂ ਜਾਂਦਾ ਹੌਲੀ ਹੌਲੀ।
ਦੇ
ਏ ਏ ਉੱਪਰ ਦੀ।
ਬਾਲਟੀ 'ਚ ਵੀ ਨਹੀਂ ਕੁਛ ਹੈਗਾ। ਤੇ ਹੁਣ ਸਬਜ਼ੀ ਦੀ ਤਿਆਰੀ ਕਰਦੇ ਹਾਂ, ਕਿਉਂਕਿ ਜੇ ਮੈਂ ਪਿਆਜ਼ ਵਗੈਰਾ ਕੱਟਣੇ ਸਵੇਰੇ ਔਖੇ ਹੋ ਜਾਂਦੇ ਨੇ ਨਾ। ਸਵੇਰੇ ਮੈਨੂੰ ਲੱਗਦਾ ਸਾਢੇ ਸੱਤ ਵਜੇ ਮੱਧ ਦੀ ਅਰਦਾਸ ਹੋਣੀ ਹੈ।
ਹੂੰ, ਸੱਤ ਸਵਾ ਸੱਤ।
ਉਸ ਤੋਂ ਪਹਿਲਾਂ ਫਿਰ ਮਾਸੀ ਕਹਿੰਦੀ ਵੀ ਚੱਲ ਸਬਜ਼ੀ ਬਣਾ ਕੇ ਲੈ ਜਾਓ ਨਾ। ਤੇ ਉਹ ਟਾਈਮ ਕੰਮਾਂ ਦਾ ਹੁੰਦਾ, ਹੋਰ ਵੀ ਨਾ ਬਹੁਤ ਸਾਰੇ ਕੰਮ ਹੁੰਦੇ ਨੇਗੇ, ਪਿਆਜ਼ ਨਹੀਂ ਕੱਟੇ ਜਾਂਦੇ ਹੈਗੇ। ਬਾਕੀ ਇਹ ਕੰਮ ਥੋੜਾ ਜਿਹਾ ਵੱਡਾ ਹੁੰਦਾ ਹੈਗਾ। ਅਸੀਂ ਆਖਿਆ ਵੀ ਅਸੀਂ ਹੁਣ ਵਿਹਲੀਆਂ ਨਾ, ਵੀ ਨਾਲ ਤਾਂ ਹਜੇ ਇੱਥੇ ਰੋਟੀ ਖਾਣਗੇ, ਮੌਸਮ ਠੰਡਾ ਹੀ, ਆਪਾਂ ਇੱਥੇ ਹੀ ਬਹਿ ਜਾਂਦੇ ਹਾਂ।
ਇਹ ਆ ਕਿਵੇਂ ਹਨਾ ਲਾਈਟ ਹਿੱਲਣ ਲੱਗ ਗਈ।
ਇਹ ਆਈ ਹੈ, ਐਂ ਲੱਗ ਜਾਂਦੀ ਹੈ ਹੱਲਣ। ਵੀ ਆਪਾਂ ਨਾਲੇ ਤਾਂ ਸਬਜ਼ੀ ਕੱਟ ਲਾਂਗੇ, ਨਾਲੇ ਰੋਟੀ ਖਾ ਲਾਂਗੇ ਨਾ, ਨਾਲੇ ਭਾਂਡੇ ਭੁੰਡੇ ਸਾਫ਼ ਹੋ ਜਾਣਗੇ।
ਖਾਈ ਜਾਂਦਾ ਰੋਟੀ, ਰੋਟੀ ਜੀ ਪਈ ਸੀ ਬਾਟੀ ਚ।
ਹੈਗਾ ਸੀ ਹਾਂ, ਰੋਟੀਆਂ ਪਈਆਂ ਗੀਜੇ ਵਿੱਚ ਪਾ ਲਓ, ਇੱਥੇ ਹੀ ਆ ਜਾਓ।
ਹੂੰ।
ਪਰਨਾ ਮੈਂ ਤੁਹਾਡਾ ਅੰਦਰ ਰੱਖਿਆ ਹੀ ਅੱਜ ਹੈ।
ਕੀ ਕਰੀ ਜਾਂਦੇ?
ਪਿਆਜ਼, ਪਨੀਰ, ਪਨੀਰ ਦੀ ਸਬਜ਼ੀ ਬਣਾਉਣੀ, ਇੱਕ ਹੋਰ ਕਾਹਦੀ ਬਣਾਉਣੀ ਹੈ, ਇੱਕ ਮੂੰਗੀ ਮਸਰੀ। ਮੈਂ ਜਸ਼ਨ ਨੂੰ ਦੋ ਵਾਰੀ ਪੁੱਛਿਆ, ਮੈਂ ਕਿਹਾ ਦਾਲ ਕਾਹਦੀ ਬਣਾਈ ਹੈਗੀ, ਸਬਜ਼ੀ ਕਾਹਦੀ ਬਣਾਈ, ਉਹ ਕਹਿੰਦੇ ਘਰੇ ਮੂੰਗੀ ਮਸਰੀ। ਮੈਂ ਫੇਰ ਕਹਦਾ ਕਹਿੰਦਾ ਥੋੜੇ ਟਾਈਮ, ਜਸ਼ਨ ਸਬਜ਼ੀ ਕਾਹਦੀ ਬਣਾਈ ਹੈ? ਕਹਿੰਦੀ ਮੰਮੀ ਕਿੰਨੇ ਕੁ ਵਾਰ ਪੁੱਛੇਂਗੀ, ਭੁੱਲ ਜਾ ਕਰਾਂ ਕਾਹਦੀ ਸਬਜ਼ੀ ਬਣਾਈ ਹੈਗੀ। ਆਹ ਕੁਰਸੀ ਲੈ ਲਓ ਜੀ।
ਤੜਕੇ ਜੱਗੀ ਤੋਂ ਸਬਜ਼ੀ ਫੜ ਲਈ।
ਕਾਹਦੀ
ਉਹਦੀ ਜਿਹੜਾ ਲਿਖਾਇਆ ਗਿਆ ਸੀ ਕੱਲ।
ਕੀ ਹੁੰਦਾ?
ਗੰਢੇ, ਟਮਾਟਰ, ਮਿਰਚਾਂ, ਧਨੀਆ, ਆਦਾ, ਲਸਣ।
ਹੂੰ। ਹੂੰ। ਲਸਣ ਤਾਂ ਘਰੇ
ਆ ਪਾਪਾ ਬਾਹਰ ਹੀ ਹੈਗਾ ਮੈਨੂੰ ਲੱਗਦਾ।
ਨਾ, ਉਹ ਤਾਂ ਕਦੋਂ ਦੇ ਪਏ ਨੇ।
ਹਾਂ, ਅੰਦਰ ਲੈ ਗਏ।
ਹੋਰ ਉਹ ਤਾਂ ਮੈਂ ਏਸੀ ਲਾ ਕੇ ਆਈ ਹਾਂ, ਹੁਣ ਕਦੋਂ ਦੇ ਪਏ ਨੇ।
ਲੋ ਜੀ, ਆਪਾਂ ਪਿਆਜ਼ ਕੱਟ ਤੇ ਹੁਣ ਸਮਾਨ ਦੀ ਕਰਦੀ ਚੱਕ ਧਾਰਾ ਨਾ। ਜਿਵੇਂ ਨਹੀਂ ਪਤਾ ਲੱਗਿਆ ਨਾ, ਮੱਛਰ ਜਿਹਾ ਤਾਂ ਕੇਰਾਂ ਜਿਹਾ ਤਾਂ ਆਇਆ ਸੀਗਾ। ਆ ਤਾਂ ਹੁਣ ਸਵੇਰੇ ਹੀ ਸੰਭਰਾਂਗੇ।
ਦੁੱਧ ਬਾ ਚੱਕਤਾ ਅੰਦਰੋਂ,
ਹੂੰ।
ਰੱਖਤਾ ਫਰਿੱਜ 'ਚ ਸਬਜ਼ੀ ਠੀਕ ਆ, ਉਹ ਵੀ ਰੱਖਣੀ ਸੀ।
ਹਾਂ ਹਾਂ। ਸਾਰਾ ਕੁਛ ਨਾ ਸਬਜ਼ੀ ਰੱਖੀ।
ਲਓ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and, ਕਿਉਂਕਿ ਟਾਈਮ ਹੈ ਜਿਹੜਾ ਬਹੁਤ ਜ਼ਿਆਦਾ ਹੋ ਗਿਆ, ਸਾਢੇ ਅੱਠ ਹੋ ਗਏ ਨਾ। ਤੇ ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਵੇਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਰਾਤ ਤੱਕ ਦੇ ਲਈ ਸਤਿ ਸ੍ਰੀ ਅਕਾਲ।